ਬਜਾਏ ਅੱਗੇ ਦਾ ਇਦਾਂ ਹੋ ਗਿਆ ਟੱਚ, ਉਹ ਗੱਡੀ ਦੇ ਵਿੱਚ ਵੱਜਣ ਲੱਗੀ ਮੈਂ, ਹਨਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਾਈਨਲੀ ਉਹ ਦਿਨ ਅੱਜ ਆ ਗਿਆ ਜਿਸ ਦਿਨ ਦੀ ਵੇਟ ਸੀ ਹੈਰੀ ਨੂੰ, ਮੈਨੂੰ ਨਹੀਂ। ਸੋ ਅੱਜ ਬੇਟੇ ਦਾ ਤੀਸਰੀ ਕਲਾਸ 'ਚ ਆਖਰੀ ਦਿਨ ਹੈ। ਇਸ ਤੋਂ ਬਾਅਦ 3 ਮਹੀਨੇ ਦੀਆਂ ਪੈਣ ਜਾ ਰਹੀਆਂ ਛੁੱਟੀਆਂ ਤੇ ਮੇਰਾ ਪਤਾ ਨਹੀਂ ਕੀ ਬਣੇਗਾ, ਰੱਬ ਜਾਣਦਾ। ਸੋ ਇਹਦੀਆਂ ਲੱਗਣ ਵਾਲੀਆਂ ਨੇ ਮੌਜਾਂ। ਸਾਡੇ ਵਾਰੀ ਮਹੀਨੇ ਦੀਆਂ ਪੈਂਦੀਆਂ ਹੁੰਦੀਆਂ ਸੀ ਤੇ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੁੰਦਾ ਸੀ, ਤੇ ਇਹਨੂੰ ਪੈਣ ਜਾ ਰਹੀਆਂ 3 ਮਹੀਨੇ ਦੀਆਂ। ਸੋ ਇਹ ਤਾਂ ਬਹੁਤ ਖੁਸ਼ ਹੋਏਗਾ ਤੇ ਸਾਡੇ ਦਿਲਾਂ ਨੂੰ ਪੁੱਛ ਕੇ ਦੇਖੋ। ਹੈਰੀ, ਓ ਹੈਰੀ ਪੁੱਤ, ਉੱਠ ਮੇਰਾ ਪੁੱਤਰ, ਅੱਜ ਸਕੂਲ ਦਾ ਆਖਰੀ ਦਿਨ ਏ ਮੇਰਾ ਪੁੱਤ। ਓ ਬੁੱਗੇ, ਉਹ ਆ ਦੇ, ਉੱਠ ਉੱਠ, ਆ ਦੇ, ਆ ਦੇ ਵਲੌਗ ਸ਼ੂਟ ਕਰਦੀ। ਜੇ ਤੂੰ ਵੱਡਾ ਹੋਏਗਾ ਫਿਰ ਦੇਖੀ, ਮੰਮਾ ਮੈਨੂੰ ਇੱਦਾਂ ਉਠਾਇਆ ਸੀ, ਮੰਮਾ ਮੈਨੂੰ ਇੱਦਾਂ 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 ਉਠਾਉਂਦੀ ਹੁੰਦੀ ਸੀ। ਹੈਂ ਹੈਂ ਮੇਰਾ ਪੁੱਤਰ ਸੋਹਣਾ ਜਿਹਾ, ਫਿਰ ਵੱਡਾ ਹੋ ਕੇ ਦੇਖਿਆ ਕਰੀ। ਹੈਂ, ਆਹੋ, ਮੰਮਾ ਇਹਨੇ ਕਹਿਣਾ, ਮੰਮਾ ਮੈਂ ਇੱਦਾਂ ਕਰਦਾ ਸੀ, ਮੰਮਾ ਮੈਂ ਇੱਦਾਂ ਕਰਦਾ ਸੀ। ਚਲੋ ਉੱਠ ਜਾਓ ਮੇਰਾ ਪੁੱਤ।
ਗੱਲਾਂ ਨਾ ਕਰੋ, 7 ਵੱਜ ਗਏ।
ਓਏ ਕਿੱਡਾ ਚਲਾਕ ਏ, ਕਹਿੰਦਾ ਗੱਲਾਂ ਨਾ ਕਰੋ, 7 ਵਜੇ ਤੇ ਆਪ ਤਾਂ ਉੱਠਦਾ ਨਹੀਂ ਪਿਆ ਤੂੰ। ਹੈਂ? ਦੱਸਾਂ, ਆਹ ਦੇਖੋ ਵੱਡਾ ਸਿਆਣਾ। ਉੱਠ ਮਾਂ ਸੋਨਾ, ਉੱਠ ਮਾਂ ਦੀ ਗੁਗਲੀ। ਹੈਂ, ਅੱਜ ਕਿੱਦਾਂ ਲੱਗ ਰਿਹਾ ਤੈਨੂੰ? ਅੱਜ ਸਕੂਲ ਦਾ ਆਖਰੀ ਦਿਨ ਕਿੱਦਾਂ ਲੱਗ ਰਿਹਾ? ਕਿੱਦਾਂ ਲੱਗ ਰਿਹਾ? ਸੋਹਣਾ। ਬਾਅਦ ਚ ਉਹਦੀ ਐਨਰਜੀ ਚੈੱਕ ਕਰਿਓ, ਖੁਸ਼ੀ ਤੇ ਐਨਰਜੀ।
ਹਾਂਜੀ, ਸੋ ਉਠਾ ਕੇ ਹੈਰੀ ਨੂੰ ਮੈਂ ਹੁਣ ਤਿਆਰ ਤੁਰ ਹੋ ਗਿਆ ਏ ਉਹ ਆਪੇ ਹੀ, ਤੇ ਬਸ ਚੱਲਾ। ਅੱਜ ਮੈਂ ਦੇਖਦੀ ਹਾਂ 1 ਵਜੇ ਨੂੰ ਲੈ ਕੇ ਆਉਂਦੀ ਹਾਂ, ਕਿਉਂਕਿ ਅੱਜ ਲਾਸਟ ਡੇ ਨੇ ਨਾ, ਤੇ ਫਿਰ ਸਾਰੇ ਮੂਮੈਂਟ ਕੈਪਚਰ ਕਰਾਂਗੀ, ਹਨਾ। ਤੇ ਵੀ ਤਾਂ ਜੋ ਵੱਡਾ ਹੋ ਕੇ ਦੇਖੇ, ਹਨਾ, ਕਿਉਂਕਿ ਅਸੀਂ ਅੱਜ ਪਛਤਾਨੇ ਹਾਂ ਕਿ ਅਸੀਂ ਅੱਜ ਵੀ ਮੈਂ ਉਹ ਆਪਣੇ ਫਰੈਂਡਸ ਨੂੰ ਮਿਸ ਕਰਦੀ ਹਾਂ ਕਿ ਜਿਹੜੇ ਆਪਣੇ ਨਾਲ, ਹਨਾ, ਬਹੁਤ ਜ਼ਿਆਦਾ ਜਿਨ੍ਹਾਂ ਦਾ ਪਿਆਰ ਸੀ। ਜਿੱਦਾਂ ਪਹਿਲੇ ਸਮਿਆਂ 'ਚ, ਪਹਿਲੇ ਇੰਨੇ ਪੁਰਾਣੇ ਵੀ ਨਹੀਂ ਹੈਗੇ ਸੀ, ਮਤਲਬ ਕਹਿਣ ਦਾ ਭਾਵ ਕਿ ਜਦੋਂ ਅਸੀਂ ਸਕੂਲ ਚੜ੍ਹੇ ਉਦੋਂ ਕੋਈ ਕੈਮਰੇ ਨਹੀਂ ਸੀ, ਕੋਈ ਕੁਛ ਨਹੀਂ ਸੀ, ਹਨਾ। ਤੇ ਉਹ ਮੂਮੈਂਟ ਕੈਪਚਰ ਅੱਜ ਵੀ ਯਾਦ ਕਰਕੇ ਰੋ ਪਈਦਾ।
ਮੇਰੀ ਫਰੈਂਡ ਇੱਕ ਸਕੂਲ ਟਾਈਮ ਤੋਂ ਹੀ, ਪਿੰਡ ਦੀ ਵੀ ਤੇ ਫਰੈਂਡ ਵੀ, ਅਕਸਰ ਸਾਡੀ ਇਹ ਗੱਲਬਾਤ ਹੁੰਦੀ ਕਿ ਸਾਡੇ ਸਕੂਲ ਟਾਈਮ ਬਹੁਤ ਵਧੀਆ ਸੀ, ਕਾਸ਼ ਅਸੀਂ ਉਦੋਂ ਕੋਈ ਮੂਮੈਂਟ ਕੈਪਚਰ ਕੀਤਾ ਹੁੰਦਾ। ਕਾਸ਼ ਫੋਨ ਹੈਗੇ ਸੀ ਉਦੋਂ, ਆਏ ਸੀ ਫੋਨ, ਪਰ ਇੱਦਾਂ ਇੰਨਾ ਡਿਵੈਲਪ ਨਹੀਂ ਸੀ ਹੈਗਾ ਕਿ ਮਤਲਬ ਕਿ ਐਡਵਾਂਸ ਨਹੀਂ ਟੈਕਨੋਲੋਜੀ ਕਿ ਵੀਡੀਓ ਕਾਲਾਂ ਦਾ ਜਾਂ ਕਿੱਦਾਂ, ਨੋਰਮਲ ਫੋਨ ਸੀ।
ਹਾਂ, ਨੋਕੀਆ ਵਾ, ਨੋਕੀਆ।
ਹਨਾ, ਤੇ ਅਸੀਂ ਬਹੁਤ ਪਛਤਾਉਂਦੇ ਹਾਂ। ਮੈਂ ਹੈਰੀ ਦਾ ਅੱਜ ਲਾਸਟ ਦਿਨ, ਮੈਂ ਚਾਹੁੰਦੀ ਹਾਂ ਕਿ ਮੈਂ ਆਪ ਜਾ ਕੇ ਲੈ ਕੇ ਆਵਾਂ ਤੇ ਇਹਦਾ ਮੂਮੈਂਟ ਕੈਪਚਰ ਕਰਾਂ, ਹਨਾ। ਸੋ ਵੱਡਾ ਹੋ ਕੇ ਫਿਰ ਇਹ ਦੇਖਿਆ ਕਰੇਗਾ, ਹਨਾ, ਇਹ ਤੇ YouTube ਤੇ ਹੀ ਰਹਿਣਾ ਹੈਗਾ ਨਾ।
ਤੁਹਾਡਾ ਸਕੂਲ
ਤੇ ਸਾਡੀ ਤਾਂ ਕੋਈ ਮੈਮਰੀ ਨਹੀਂ ਹੈਗੀ। ਅਬ ਮੈਂ ਬਹੁਤ ਪਛਤਾਨੀ ਆ ਕਿ ਕਾਸ਼ ਉਦੋਂ ਸਾਡੇ ਵਾਰੀ ਵੀ ਹੁੰਦੇ ਫੋਨ ਦੀਆਂ ਰਿਕਾਰਡਿੰਗਾਂ ਫੋਨ 'ਚ, ਹਨਾ, ਜਿੱਦਾਂ ਵੀ ਮਾੜਾ ਮੋਟਾ ਹੀ ਹੋ ਜਾਂਦਾ ਕੁਛ, ਪਰ ਉਦੋਂ ਇੰਨੀ ਸੋਝੀ ਵੀ ਨਹੀਂ, ਇੰਨਾ ਪਤਾ ਵੀ ਨਹੀਂ ਹੈਗਾ ਸੀ। ਤੇ ਪਰ ਹੈਰੀ, ਇਹ ਜਿਹੜਾ ਤੂੰ ਸਕੂਲ ਜਾਣਾ ਨਾ, ਗੋਲਡਨ ਮੂਮੈਂਟ ਹੈ। ਅੱਜ ਤੇ ਤੂੰ ਕਹਿੰਦਾ ਹੈ ਨਾ ਕਿ ਮੰਮਾ, ਮੈਂ ਛੁੱਟੀਆਂ ਕਰਨੀਆਂ, ਛੁੱਟੀਆਂ ਕਰਨੀਆਂ ਹੈ, ਤੇ ਪਰ ਇਹ ਜਦੋਂ ਤੂੰ ਬਾਅਦ ਚ ਦੇਖਿਆ ਕਰੇਗਾ ਤੇ ਜਾਂ ਜਿੱਦਾਂ ਜਿੱਦਾਂ ਉਮਰ ਹੋਈ, ਬਾਅਦ 'ਚ ਤੈਨੂੰ ਪਤਾ ਲੱਗੇਗਾ, ਤੂੰ ਕਹਿਣਾ ਮੇਰਾ ਸਕੂਲ, ਮੇਰਾ ਬਚਪਨ ਬਹੁਤ ਵਧੀਆ ਸੀ, ਕਾਸ਼ ਮੈਂ ਸਕੂਲ ਜਾਵਾਂ। ਅਸੀਂ ਵੀ ਇੱਦਾਂ ਹੀ ਕਰਦੇ ਹੁਣ, ਅਸੀਂ ਵੀ ਪਹਿਲਾਂ ਬਹਾਨਾ ਲਾ ਲੈਣਾ, ਹਾਏ ਮੰਮੀ ਢਿੱਡ ਦੁਖਦਾ, ਮੰਮੀ ਇੱਦਾਂ ਸਾਨੂੰ ਛੁੱਟੀ ਕਰਾ, ਇੱਦਾਂ, ਹਨਾ। ਹਾਂ, ਸੱਚੀ ਮਹੀਨੇ ਦੀਆਂ ਛੁੱਟੀਆਂ ਹੋਣੀਆਂ ਤੇ ਸਾਨੂੰ ਚਾਅ ਚੜ੍ਹ ਜਾਣਾ, ਤੇ ਪਰ ਹੁਣ ਅੱਜ ਪਤਾ ਲੱਗਦਾ ਹੈ ਕਿ ਨਹੀਂ, ਉਹ ਟਾਈਮ ਵਧੀਆ ਸੀ। ਸੋ ਇਸ ਕਰਕੇ ਤਾਂ ਹੀ ਤੈਨੂੰ ਕਹਿੰਦੇ ਸਕੂਲੇ ਜਾ ਕੇ
ਸਕੂਲ ਲਗਾ ਲਓ, ਸਕੂਲ ਲਗਾ ਲਓ ਇੰਡੀਆ ਤੇ ਸਕੂਲ ਵੀ ਲਗਾ ਸਕਦਾ ਵੱਡਿਆਂ ਨੂੰ।
ਕੌਣ? ਉਹ ਮੈਨੂੰ ਕਹਿੰਦਾ ਤੂੰ ਸਕੂਲ ਲਗਾ ਲੈ ਵੱਡੇ ਤੇ। ਅੱਛਾ, ਤੈਨੂੰ ਤਾਂ ਵੱਡੇ ਸਕੂਲ ਲਗਾਣਾ ਤੇ ਤੈਨੂੰ ਕਿੱਥੇ ਦੇਖਣਾ ਤੇ ਮੈਂ ਹੁਣ ਸਕੂਲ ਆਵਾਂ ਨਾ ਇਹ ਉਮਰੇ। ਅੱਛਾ, ਮੇਰੀ ਗੱਲ ਸੁਣ, ਮੈਂ ਕੀ ਕਹਿਣ ਲੱਗੀ ਸੀ? ਹਾਂ ਸੱਚ ਹੈਰੀ, ਮੇਰੀ ਵੀਲਚੇਅਰ ਪਹਿਲਾਂ ਯਾਰ ਥੱਲੇ ਦੇਖ ਕੇ ਆ ਮੇਰਾ ਪੁੱਤ।
ਥੱਲੇ?
ਹਾਂ, ਜਾ ਮੇਰਾ ਪੁੱਤ, ਜਾ ਦੇਖ ਕੇ ਆ। ਜੇ ਤੇ ਵੀਲਚੇਅਰ ਚਾਰਜਿੰਗ ਲਾਈ ਸੀ ਤੇ ਜੇ ਤੇ ਨਾ ਥੱਲੇ ਲਾਈ ਹੋਈ, ਪੌੜੀਆਂ ਲੱਗ ਗਈ ਤੇ ਫਿਰ ਮੇਰੇ ਕੋਲ ਕਿੱਦਾਂ ਜਾਣ ਹੋਣਾ? ਮਾੜਾ ਜਿਹਾ ਤੂੰ ਦੇਖੀਂ ਪੌੜੀਆਂ ਤੋਂ। ਹਾਏ ਹਾਏ। ਇੱਕ ਮਿੰਟ।
ਵੀਲਚੇਅਰ ਉੱਥੇ ਹੀ ਆ।
ਹੈਗੀ ਹੈ? ਚਲੋ ਸ਼ੁਕਰ ਹੈ। ਮੈਂ ਆਵਾਂਗੀ 1 ਵਜੇ। ਅੱਛਾ, 1 ਵਜੇ ਆਣਾ ਮੈਂ ਤੈਨੂੰ ਲੈਣ। ਮੇਰਾ ਪੁੱਤਰ ਨੀ, ਮੇਰਾ ਬੁੱਗਾ ਨੀ ਮੇਰਾ। ਆ ਦੇਖੋ, ਟੈਟੂ ਬਣਾ ਕੇ ਲੈ ਕੇ ਆਇਆ।
ਨਹੀਂ, ਟੈਟੂ ਨਹੀਂ ਆ।
ਚਲੋ ਠੀਕ ਹੈ, ਫਿਰ ਮਿਲਦੇ ਆ।
ਅਗਲੀ
ਮਿਲਦੇ ਆ ਅਗਲੀ ਇਸੇ ਵੀਡੀਓ 'ਚ ਮਿਲਦੇ ਆ।
ਇਸੀ ਵੀਡੀਓ।
ਹੁਣ ਹੈਰੀ ਰੋਟੀ ਖਾ ਲੇ, ਮਿਲਦੇ ਆ 1 ਵਜੇ। ਚਲੋ ਜੀ,
ਬਾਏ, ਮਿਲਦੇ ਆ, ਬਾਏ।
ਮੈਂ ਰਵਾਨਾ ਹੋ ਗਈ ਹਾਂ ਹੈਰੀ ਨੂੰ ਲੈਣ ਵਾਸਤੇ, ਪਰ ਮੈਂ ਪਹਿਲਾਂ ਹੀ ਰਵਾਨਾ ਹੋ ਗਈ ਘਰੋਂ, ਕਿਉਂਕਿ ਮੇਰੇ ਇੱਕ ਦੋ ਕੰਮ ਨੇ ਬਾਹਰ ਕਰਨ ਵਾਲੇ, ਤੇ ਮੈਂ ਕਿਹਾ ਚਲੋ ਪਹਿਲਾਂ ਹੀ ਚੱਲ ਜਾਣਾ, ਨਿਕਲਣਾ ਤਾਂ ਹੈਗਾ ਹੀ ਬਾਹਰ, ਤੇ ਚਲ ਆਪਣੇ ਕੰਮ ਵੀ ਕਰ ਆਵਾਂ ਪਹਿਲਾਂ ਜਾ ਕੇ, ਇੱਦਾਂ ਮਨ ਢੀਠ ਜਿਹਾ ਹੋਇਆ ਰਹਿੰਦਾ। ਸੋ ਇੱਕ ਦੋ ਦਫ਼ਤਰੀ ਕੰਮ ਨੇ, ਉਹ ਕਰਕੇ ਤੇ ਫਿਰ ਲੈਣ ਜਾਣਾ ਹੈਰੀ ਨੂੰ।
ਤੇ ਅੱਜ ਧੁੱਪ, ਕੱਲ੍ਹ ਵੀ ਧੁੱਪ ਸੀ, 31 ਟੈਂਪਰੇਚਰ ਲਾਸਟ ਗਿਆ, ਤੇ ਹੁਣ ਵੀ ਧੁੱਪ ਲੱਗਦੀ ਪਈ ਹੈ, ਹਨਾ। 31 ਤੇ ਕੋਈ ਹੱਸਣਾ, ਜਿਨ੍ਹਾਂ ਦੇ ਹਨਾ ਜ਼ਿਆਦਾ ਟੈਂਪਰੇਚਰ ਵਿਚਾਰੇ ਇੰਡੀਆ ਵਾਲੇ, ਉਹਨਾਂ ਕਹਿਣਾ 31 ਕੀ ਹੈ। ਪਰ ਜਿਸ ਹਿਸਾਬ ਨਾਲ ਸਰੀਰ ਆਦੀ ਹੋ ਗਿਆ ਹੋਵੇ ਨਾ, ਉਸ ਹਿਸਾਬ ਨਾਲ ਫਿਰ ਜ਼ਿਆਦਾ ਲੱਗਦਾ। ਹਾਂਜੀ, ਉਸ ਹਿਸਾਬ ਨਾਲ ਫਿਰ ਜਿੱਦਾਂ ਹਨਾ, ਕਿਉਂਕਿ ਪੱਖੇ ਵੀ ਨਹੀਂ ਚੱਲੇ ਤੱਕ, ਜੂਨ ਮਹੀਨਾ ਤੇ ਅੱਜ 7 ਤਰੀਕ ਹੈ। ਅੱਜ ਹੈਰੀ ਨੂੰ ਪੈ ਜਾਣੀਆਂ ਛੁੱਟੀਆਂ। ਤੇ ਹਾਂ, ਇਹ ਵਲੌਗ ਸ਼ਾਇਦ ਲੇਟ ਅਪਲੋਡ ਹੋਵੇ, ਕਿਉਂਕਿ ਇਸ ਤੋਂ ਪਹਿਲਾਂ ਵਲੌਗ ਇੱਕ ਸ਼ੂਟ ਕੀਤਾ, ਪਹਿਲਾਂ ਉਹ ਕਰਨਾ ਵੇ, ਬਣਾਇਆ ਵੇ, ਉਹ ਪਹਿਲਾਂ ਅਪਲੋਡ ਕਰਨਾ, ਫਿਰ ਸ਼ਾਇਦ ਇਹ ਲੇਟ ਆਵੇ 2-4 ਦਿਨ, ਹਨਾ। ਹੋ ਵੀ ਸਕਦਾ ਆ ਵੀ ਜਾਵੇ, ਹੋ ਵੀ ਸਕਦਾ ਲੇਟ ਆਵੇ। ਸੋ ਇਸ ਕਰਕੇ ਮੈਮਰੀ ਕੈਪਚਰ ਕਰਨੀ ਬਹੁਤ ਜ਼ਰੂਰੀ ਹੈ ਨਾ, ਆਪਣਾ ਆਪਣਾ ਚਲੋ ਸ਼ੌਂਕ ਹੈ। ਹਾਂਜੀ, ਮੇਰੇ ਨਾਲ ਕਹਿੰਦੇ ਤੁਸੀਂ ਕਿਹੜਾ ਹਰ ਮੂਮੈਂਟ ਦੱਸਦੀ ਰਹਿੰਦੀ ਹੈ। ਮੇਰੇ ਨਾਲ ਇੱਕ ਦੁਰਘਟਨਾ ਹੋ ਚੁੱਕੀ ਸੀ। ਤੇ ਉਹਦੀ ਆ ਮੈਂ ਮੇਨ ਸੜਕ ਤੇ ਨਹੀਂ ਹੈਗੀ, ਇਹ ਪੈਦਲਾਂ ਵਾਲਾ, ਇੱਥੇ ਮੋਸਟਲੀ ਪੈਦਲ ਕਿਤੇ ਹੋਏਗਾ, ਕਿਤੇ ਨਹੀਂ ਹੋਣੇ। ਇੱਥੇ ਪੈਦਲ ਵਾਲੇ ਸਾਈਕਲਾਂ ਦਾ ਰਸਤਾ ਨਾ, ਤੇ ਇੱਦਾਂ ਲੱਗਦਾ ਜਿੱਦਾਂ ਮੇਨ ਸੜਕ ਤੇ ਨਾ, ਸੋ ਸੇਫ ਤੇ ਸੇਫ। ਤੇ ਇੱਦਾਂ ਹੋਇਆ ਵੀ ਰੈੱਡ ਲਾਈਟ ਹੋਈ ਸੀ ਤੇ ਮੈਂ ਨਾ ਆਪਣੀ ਵੀਲਚੇਅਰ ਘੁਮਾ ਕੇ ਲਾਉਣ ਲੱਗੀ ਸਾਈਡ ਤੇ, ਤੇ ਉਹ ਨਾ
ਜਿੱਦਾਂ ਬਹੁਤ ਜ਼ਿਆਦਾ ਸਮੂਥਲੀ ਜਾਂ ਜਿੱਦਾਂ ਕਹਿ ਲਓ ਸੌਫਟਲੀ ਹੈ ਨਾ ਹੈਂਡਲ ਇਹ, ਤੇ ਇਹ ਨਾ ਪਿੱਛੇ ਕਰਨ ਦੀ ਬਜਾਏ ਅੱਗੇ ਦਾ ਇੱਦਾਂ ਹੋ ਗਿਆ ਟੱਚ।
ਉਹ ਗੱਡੀ ਦੇ ਵਿੱਚ ਵੱਜਣ ਲੱਗੀ ਮੈਂ, ਹਨਾ। ਰੱਬ ਵੱਲੋਂ ਗੱਡੀ ਵੀ ਹੌਲੀ ਸੀ, ਥੋੜ੍ਹਾ ਜਿਹਾ ਫਾਸਲਾ ਰਹਿ ਗਿਆ ਤੇ ਰੱਬ ਨੇ ਰੱਖ ਲਈ, ਹਨਾ। ਇਸ ਦਾ ਕਿਸੇ ਦਾ ਵੀ ਨਹੀਂ ਕਸੂਰ, ਕਿਸੇ ਦਾ ਵੀ ਨਹੀਂ ਹੈਗਾ, ਨਾ ਉਹ ਗੱਡੀ ਵਾਲੇ ਦਾ ਸੀ ਤੇ ਨਾ ਮੇਰਾ ਸੀ। ਤੇ ਜੇ ਅਗਰ ਫੋਨ ਤੇ ਲੱਗੀ ਹੁੰਦੀ ਤੇ ਫਿਰ ਤੇ ਕਸੂਰ ਕੱਢ ਲੈਂਦੀ ਆਪਣਾ ਨਾ, ਤੇ ਪਰ ਨਹੀਂ, ਕਿਸੇ ਦਾ ਕਸੂਰ ਨਹੀਂ, ਪਰ ਬਚਾਅ ਹੋ ਗਿਆ। ਚਲੋ, ਮੈਂ ਕਿਹਾ ਤੁਹਾਨੂੰ ਦੱਸਾਂ। ਜੀ, ਮੈਂ ਪਹੁੰਚ ਗਈ ਹਾਂ ਹੈਰੀ ਨੂੰ ਲੈਣ ਵਾਸਤੇ। ਪਹੁੰਚੀ ਤੇ ਮੈਨੂੰ ਕਾਫੀ ਮਿੰਟ ਹੋ ਗਏ, 40 ਤੋਂ 45 ਮਿੰਟ ਹੋ ਗਏ ਨੇ। ਤੇ ਇੱਥੇ ਮੈਂ ਬਾਹਰ ਹੀ ਸਕੂਲ ਦੇ ਖੜ੍ਹੀ ਸੀ, ਹੁਣ ਅੰਦਰ ਐਂਟਰ ਹੋਣ ਲੱਗੀ ਹਾਂ, ਜਿੱਥੇ ਨਿਆਣੇ ਖੇਡਦੇ ਨੇ। ਫਿਰ ਮੈਂ ਫਰੀ ਹੋ ਗਈ, ਕੰਮ ਛੇਤੀ ਹੋ ਗਏ ਮੇਰੇ। ਫਿਰ ਮੈਂ ਕਿਹਾ ਹੁਣ ਮੈਂ ਘਰ ਕੀ ਵਾਪਸ ਜਾਵਾਂ ਅੱਧੇ ਘੰਟੇ 'ਚ, ਅੱਧੇ ਘੰਟੇ ਲਈ ਤੇ ਫਿਰ ਚੜ੍ਹਨਾ ਲੱਥਣਾ ਮੁਸ਼ਕਲ ਹੋ ਜਾਂਦਾ ਹੈ। ਹੈਰੀ ਹੋਰਾਂ ਨੇ ਇੱਧਰੋਂ ਆਉਣਾ ਹੈ। ਤੇ ਇਹ ਪਤਾ ਕੀ ਮੈਡਮ ਦੱਸ ਕੇ ਗਈ, ਕਹਿੰਦੇ ਇੱਥੇ ਉਹਨਾਂ ਲਈ ਸੈਲੀਬ੍ਰੇਸ਼ਨ ਹੈ, ਉਹਨਾਂ ਨੇ ਕਰਨਾ ਜੇ, ਮਤਲਬ ਪੰਜਵੀਂ ਤੱਕ ਸਕੂਲ ਹੈ ਨਾ, ਜਿਹੜੇ ਹੁਣ ਛੇਵੀਂ 'ਚ ਜਾਣੇ ਨੇ, ਹੈ ਨਾ, ਪੰਜਵੀਂ ਕਲਾਸ ਵਾਲਿਆਂ ਦਾ ਲਾਸਟ ਈਅਰ ਜਿਹਨਾਂ ਦਾ ਇਸ ਸਕੂਲ ਵਿੱਚ, ਹੈ ਨਾ, ਤੇ ਉਹ ਇੱਥੇ ਕਰਨ ਲੱਗੇ ਨੇ ਕੁਛ ਸੈਲੀਬ੍ਰੇਸ਼ਨ। ਤੇ ਇੱਧਰ ਹੈ ਹੈਰੀ ਹੋਰਾਂ ਦੀ ਅੱਜ ਐਗਜ਼ਿਟ, ਇੱਧਰੋਂ ਆਉਣਾ ਉਹਨਾਂ ਨੇ ਬਾਹਰ।
ਹਾਏ, ਵਿਚਾਰੇ ਪੰਜਵੀਂ ਵਾਲਿਆਂ ਨੇ ਜਾਣਾ ਤੇ ਹੋਰ ਤਰ੍ਹਾਂ ਮੈਨੂੰ ਹੋਈ ਜਾਂਦਾ ਪਿਆ। ਜਦੋਂ ਸਕੂਲ ਛੱਡਣਾ ਹੋਏ, ਕਿੰਨਾ ਹੋਰ ਤਰ੍ਹਾਂ ਹੁੰਦਾ ਨਾ। ਮੈਂ ਬਹੁਤ ਰੋਂਦੀ ਹੁੰਦੀ ਸੀ। ਮੈਂ ਆਪਣੀਆਂ ਅਗਲੀ ਪਹਿਲੀਆਂ ਵੀਡੀਓ ਦੱਸਿਆ, ਮੈਂ ਬਹੁਤ ਰੋਂਦੀ ਹੁੰਦੀ ਸੀ। ਪਹਿਲਾਂ ਪੰਜਵੀਂ ਤੱਕ ਹੋਰ ਸਕੂਲ ਸੀ, ਫਿਰ 10ਵੀਂ, ਫਿਰ ਪੰਜਵੀਂ ਤੋਂ ਲੈ ਕੇ 10ਵੀਂ ਤੱਕ ਹੋਰ ਸੀ, ਫਿਰ 10ਵੀਂ ਤੋਂ ਲੈ ਕੇ 12ਵੀਂ ਤੱਕ ਹੋਰ ਸੀ। ਐ ਇੱਦਾਂ ਬੜਾ ਬੜਾ ਛੱਡਣਾ ਔਖਾ ਹੁੰਦਾ ਸਕੂਲ। ਕਹਿੰਦੇ ਹੁਣ ਅਸੀਂ 3 ਮਹੀਨੇ ਲਈ ਆਜ਼ਾਦ ਪੰਛੀ ਬਣ ਗਏ ਆ। ਹਾਂ, ਇਹ ਆਜ਼ਾਦ ਬਣ ਗਏ, ਅਸੀਂ ਕੈਦ ਹੋ ਜਾਣਾ ਹੁਣ। ਹਾਂ। ਦੇਖਦੇ ਆ ਹੈਰੀ ਕਦੋਂ ਆਉਂਦਾ ਹੈ। ਆ ਦੇਖ ਲਓ, ਕੁਝ ਇਦਾਂ ਦੇ ਬੱਚੇ ਵੀ ਹੈਗੇ, ਕਹਿੰਦੇ ਕਿ ਅਸੀਂ ਫਰੈਂਡ ਨੂੰ ਛੱਡ ਕੇ 3 ਮਹੀਨੇ ਦੀ ਛੁੱਟੀਆਂ ਪੈ ਗਈਆਂ ਹੈ। ਕੁਝ ਇਦਾਂ ਦੇ ਵੀ ਹੈਗੇ। ਤੇ ਸਾਡਾ ਵਰਗਾ, ਸਾਡੇ ਵਾਲੇ ਨੇ ਖੁਸ਼ ਹੋਣਾ ਆ। ਵਿਚਾਰੇ ਕਿੰਨੇ ਨਿਆਣੇ ਰੋਂਦੇ ਦੇਖੇ ਮੈਂ। ਹਾਏ ਹਾਏ, ਮੈਨੂੰ ਆਪ ਰੋਣਾ ਆਉਂਦਾ ਪਿਆ ਨਵਲ ਦੇਖ ਕੇ। ਅੱਛਾ, ਤੈਨੂੰ ਛੁੱਟੀਆਂ ਪੈ ਗਈਆਂ ਹੈ ਨਾ, ਤੈਨੂੰ ਕਿੱਦਾਂ ਦਾ ਲੱਗ ਰਿਹਾ?
ਠੀਕ ਆ।
ਵਧੀਆ ਨਹੀਂ ਲੱਗ ਰਿਹਾ ਇੰਨਾ? ਹੈਂ? ਤੈਨੂੰ ਹੋਰ ਤਰ੍ਹਾਂ ਹੁੰਦਾ ਪਿਆ ਕਿ ਮੈਂ ਹੁਣ ਸਕੂਲੇ ਨਹੀਂ ਆਣਾ 3 ਮਹੀਨੇ?
1%।
1%। ਇਦਾਂ ਨਾ ਬੂਥਾ ਕਰ ਖਰਗੋਸ਼ਾ ਜਿਹਾ, ਚੰਗੀ ਤਰ੍ਹਾਂ ਬਣਾਈ ਦੀ ਹੁੰਦੀ ਵੀਡੀਓ। ਹੈਰੀ, ਵੱਡਾ ਹੋ ਕੇ ਫਿਰ ਆਪਣੀ ਵੀਡੀਓ ਦੇਖਿਆ ਕਰਨੀ ਇਦਾਂ। ਇਦਾਂ ਫਿਰ ਸ਼ਦਾਈ ਲੱਗਦਾ ਤੂੰ। ਚੱਲੇ ਆਪਾਂ, ਧੁੱਪ ਬਹੁਤ ਜ਼ਿਆਦਾ।
ਬਾਏ।
ਆ ਜਾ, ਖੁਸ਼ ਹੈ ਨਾ? ਖੁਸ਼ ਹੈ? ਹੈਂ? ਖੁਸ਼ ਹੈ? ਬਹਿ ਜਾ ਇੱਥੇ, ਬਹਿ ਖਾ ਲਾ, ਬਹਿ ਖਾ ਲਾ ਥੋੜੀ ਜਿਹੀ। ਜਦੋਂ ਥੋੜੀ ਜਿਹੀ ਰਹਿ ਜਾਏਗੀ ਨਾ, ਫਿਰ ਤੁਰ ਪਾਂਗੇ, ਫਿਰ ਤਾਂ ਪਿਘਲ ਜਾਣੀ। ਖਾ ਲਾ ਮੇਰਾ ਪੁੱਤ। ਮੈਂ ਤੈਨੂੰ ਆਈਸਕ੍ਰੀਮ ਖਵਾਉਣ ਲੈ ਕੇ ਆਨੀ ਆ ਨਾ, ਤੇ ਹੁਣ ਮੇਰੀ ਗੱਲ ਵੀ ਮੰਨਣੀ, ਪੜ੍ਹਾਈ ਕਰਨੀ ਹੁਣ, ਅੱਛਾ? ਜਿੰਨਾ ਟਾਈਮ ਛੁੱਟੀਆਂ, ਠੀਕ ਹੈ? ਪੜ੍ਹਾਈ ਕਰਨੀ ਹੈ, ਤਾਂ ਚੀਜ਼ਾਂ ਮਿਲਣੀਆਂ, ਤਾਂ ਸਾਰਾ ਕੁਝ ਮਿਲਣਾ। ਹੁਣ ਤੈਨੂੰ ਪਤਾ, ਫਿਰ ਸਪੈਸ਼ਲ ਸਪੈਸ਼ਲ ਖਵਾਉਣ ਲੈ ਕੇ ਆਇਆ ਕਰਾਂਗੇ ਤੈਨੂੰ ਇੱਥੇ, ਠੀਕ ਹੈ? ਹੁਣ ਤੇ ਸਕੂਲ ਦੇ ਬਹਾਨੇ।
ਫੋਰਥ ਦੇ ਵਿੱਚ ਮੈਂ ਹੋ ਗਿਆ।
ਫੋਰਥ ਦੇ ਵਿੱਚ ਹੋ ਗਿਆ ਨਾ, ਹੁਣ ਫਿਰ ਪੜ੍ਹਨਾ ਵੀ ਹੈ, ਠੀਕ ਹੈ? ਆਹੋ, ਪੜ੍ਹਾਈ ਵੱਲ ਵੀ ਧਿਆਨ ਦਿਓ।
ਜੀ, ਮੈਂ ਤੇ ਹੈਰੀ ਫਾਈਨਲੀ ਘਰ ਪਹੁੰਚ ਗਏ ਆ ਤੇ ਗਰਮੀ ਬਹੁਤ ਲੱਗਦੀ ਪਈ ਆ, ਬਹੁਤ ਲੱਗਦੀ ਪਈ ਆ। ਤੇ ਪੱਖਾ ਵੀ ਨਹੀਂ ਕੱਢਿਆ ਹੈਗਾ, ਪੱਖਾ ਗਰਾਜ ਵਿੱਚ ਏ। ਤੇ ਹੁਣ ਅਸੀਂ ਘਰ ਜਾ ਕੇ ਠੰਡਾ ਠੰਡਾ ਪਾਣੀ ਪੀਨੇ ਆ ਤੇ ਥੋੜੇ ਕੂਲ ਹੁੰਨੇ ਆ। ਹੈਰੀ, ਠੰਡਾ ਪਾਣੀ ਮੈਨੂੰ ਲੱਗਦਾ ਬੋਤਲ ਰੱਖੀ ਨਹੀਂ ਦੁਬਾਰਾ। ਹੋਏ, ਗਰਮੀ ਹੋ ਗਈ ਏ। ਚਲ ਆ ਮੇਰਾ ਪੁੱਤ, ਚੱਲ ਆ ਤੇ ਇੱਥੇ ਵੀਡੀਓ the ending ਕਰ ਦਈਏ ਵਲੌਗ ਦਾ। ਚਲੋ ਜੀ, ਹੈਰੀ ਹੁਣ ਚੌਥੀ ਕਲਾਸ 'ਚ ਹੋ ਗਿਆ ਵੇ, ਠੀਕ ਹੈ। ਵੱਡਾ ਹੋ ਕੇ ਆਪਣਾ ਵਲੌਗ ਦੇਖੇਗਾ, ਨਾਲੇ ਹੱਸਿਆ ਕਰੇਗਾ। ਹੈਂ ਭੂਤੜਿਆ, ਦੇਖ, ਮੂੰਹ ਨੂੰ ਆਈਸਕ੍ਰੀਮ ਲੱਗੀ ਏ। ਏਦਾਂ ਨਹੀਂ ਕਰੀਦਾ ਹੁੰਦਾ, ਅੱਛਾ? ਇਹ ਕੋਈ ਬੰਦੇ ਵਾਲੀ ਗੱਲ ਕਰੀਦੀ ਹੁੰਦੀ ਏ। ਇਹਦੇ ਵਿੱਚ ਦੇਖੇਗਾ ਹੁਣ ਤੂੰ। ਚੱਲ, ਮੇਰੀ ਗੱਲ ਸੁਣ। ਚੱਲ ਹੁਣ ਵਲੌਗ ਦੀ ਐਂਡਿੰਗ ਕਰ ਦਈਏ। ਤੇ ਹੁਣ ਤੂੰ ਹੋ ਗਿਆ ਵੇ ਚੌਥੀ ਚ।
ਪੰਜਵੀਂ ਚ।
ਜਾ, ਚੌਥੀ ਚ ਹੋਇਆ।
ਪੰਜਵੀਂ ਚ।
ਸ਼ਦਾਈਆਂ ਵਾਂਗੂ ਨਾ ਕਰਿਆ ਕਰ, ਠੀਕ ਹੈ? ਹੁਣ ਬਸ ਡਰਾਮੇ ਸ਼ੁਰੂ।
ਮੈਨੂੰ
ਤੇ ਬਸ ਇੱਥੇ ਵਲੌਗ ਆਪਣੀ ਨਾ ਤੀਸਰੀ ਕਲਾਸ ਦੀ ਵਲੌਗ ਦੀ ਐਂਡਿੰਗ ਕਰਦੇ ਨਾਲ, ਤੀਸਰੀ ਕਲਾਸ ਦੀ ਵਲੌਗ ਦੀ ਐਂਡਿੰਗ। ਹੈਰੀ ਨੂੰ ਕਨਫਿਊਜ਼ ਕਰਦਾ ਹੈਰੀ।
ਬਾਏ ਮੇਰੀ ਤੀਸਰੀ ਕਲਾਸ।
Bye bye.
Bye.
ਕਿੱਦਾਂ ਦਾ ਰਿਹਾ ਤੇਰਾ? ਵਧੀਆ ਰਹੀ? ਚੱਲ ਠੀਕ ਹੈ, ਵਲੌਗ ਦੀ ਐਂਡਿੰਗ ਕਰ ਦੇ ਹੁਣ। Like, subscribe.
Like ਕਰਨਾ ਤੇ ਇੱਕ ਡੀ ਟੀ ਟੀ ਲਾਈਕ ਕਰ ਦੇਣਾ।
ਓਕੇ।